ਪਟਿਆਲਾ ਦੇ ਥਾਪਰ ਯੂਨੀਵਰਸਿਟੀ ਕੋਲ ਕਾਰ ਤੇ ਸਕੂਟਰ ਦੀ ਹੋਈ ਟੱਕਰ, ਜਿਸ ਦੇ ਵਿੱਚ ਇੱਕ ਸਕੂਟਰ ਚਾਲਕ ਜੋ ਆਪਣੇ ਆਪ ਨੂੰ ਪੰਜਾਬ ਰੋਡਵੇਜ਼ ਦਾ ਡਰਾਈਵਰ ਦੱਸ ਰਿਹਾ ਹੈ, ਪੁਲਿਸ ਦੇ ਸਾਹਮਣੇ ਕਾਰ ਚਾਲਕ ਨੂੰ ਮੰਦਾ ਚੰਗਾ ਬੋਲ ਰਿਹਾ ਤੇ ਉਸ ਦੇ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪੁਲਿਸ ਮੌਕੇ ਤੇ ਜ਼ਰੂਰ ਪਹੁੰਚਦੀ ਹੈ, ਪਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਹੈ।
ਮੈਂ ਪਹਿਲਾਂ ਆ ਕੇ ਇੱਥੇ ਗੱਡੀ ਦੇਖੀ, ਇਹ ਆ ਫੋਨ ਦਾ ਹੱਥ 'ਚ ਲਈ ਬੈਠਾ ਹੈ।
ਯਾਰ, ਫੋਨ ਤਾਂ ਮੇਰੇ ਹੱਥ 'ਚ ਆ, ਮੈਂ ਤੇਰੇ ਗਲ ਪਿਆ?
ਗੱਡੀ ਤਾਂ ਮੇਰੇ ਹੈ ਨਾ।
ਨਾ, ਮੈਂ ਤੇਰੇ ਗਲ ਪਿਆ?
ਔਰ ਮੈਂ ਗੱਡੀ ਆ ਦੇ ਬਾਈ ਪੁੱਛ ਯਾਰ, ਇਹ ਗੱਡੀ ਬ੍ਰੇਕ ਮਾਰੀ ਹੋਵੇ।
ਗਾਲ ਕਿਵੇਂ ਕੱਢ ਰਿਹਾ?
ਬ੍ਰੇਕ ਕਿਹਨੇ ਕਿਹਾ ਬ੍ਰੇਕ ਮਾਰੀ ਹੈ? ਨਹੀਂ, ਚਲੋ ਮੈਂ ਬ੍ਰੇਕ ਮਾਰੀ ਹੈ। ਇਹ ਉੱਤੋਂ ਸਾਹਿਬ ਉਲਟ ਬੋਲ ਰਿਹਾ ਹੈ।
ਬਾਈ, ਗਿਰਿਆ ਮੈਂ ਆ।
ਹਾਂ।
ਤੇ ਕੀ ਕਹਿੰਦਾ?
ਤੇਰੇ ਬ੍ਰੇਕ ਕਿਉਂ ਮਾਰੀ ਹੈ?
ਸਾਲਾ ਕਹਿੰਦਾ।
ਭਾਈ, ਇੰਨੀ ਗਾਲ ਨਹੀਂ ਕੱਢੀ ਮੈਂ, ਇੰਨੀ ਗਾਲ ਨਹੀਂ ਕੱਢੀ, ਸਾਰੇ ਬੈਠੇ ਆ।
ਮੈਂ ਨਾ ਤੇਰੇ ਇੱਕ ਮਾਰਿਆ।
ਆ ਦੇ ਐ ਮਾਰਿਆ, ਦੇਖੋ ਤੁਹਾਡੇ ਸਾਹਮਣੇ ਕਹਿਣ ਲੱਗਿਆ ਹੁਣ।
ਨਾ ਸਮਝੀ ਮੈਨੂੰ ਤੂੰ।
ਬਸ ਸਾਨੂੰ ਵੀ ਨਾ ਸਮਝੀ।
ਮੈਂ ਰੋਡਵੇਜ਼ ਦਾ ਡਰਾਈਵਰ।
ਫਿਰ ਕੀ ਨਾਮ ਲੈ ਆ ਦੇ ਆ ਧਮਕੀ ਕੀ ਹੈ?
ਠੀਕ ਹੈ ਨਾ?
ਬੱਚੇ ਨਾਲ ਤਾਂ ਹੁਣ ਇਹ ਥੋੜੀ ਹੈ।
ਉਹ ਆਣੀ।
ਤੂੰ ਗਾਲੀ ਕਿਉਂ ਦੇ ਰਿਹਾ ਹੁਣੇ?
ਹੈਲੋ।
ਸਰ, ਤੁਹਾਡੇ ਸਾਹਮਣੇ ਗਾਲੀ ਦੇ ਰਿਹਾ, ਹੁਣ ਤੁਸੀਂ ਕੁਝ ਕਰ ਨਹੀਂ ਰਹੇ।
ਮੈਂ ਰੋਡਵੇਜ਼ ਦਾ ਡਰਾਈਵਰ ਹਾਂ ਮੈਂ।
ਉਹ ਫਿਰ ਮੈਂ ਕੀ ਕਰਾਂ, ਰੋਡਵੇਜ਼ ਦਾ ਡਰਾਈਵਰ ਹੈ। ਆਹ ਸਾਰੇ ਕਹਿ ਰਹੇ ਬ੍ਰੇਕ ਨਹੀਂ ਮਾਰੀ, ਤੂੰ ਕੱਲਾ ਸੱਚਾ ਹੈ।
ਐਨੀ ਤੇਰੀ ਉਮਰ ਨਹੀਂ ਜਿੰਨੀ ਮੇਰੀ ਸੜਕ ਤੇ ਲੰਘ ਗਈ।
ਤੇ ਸਰ ਤਾਂ ਹੀ ਠੋਕਤੀ।
ਹੈਂ?
ਤਾਂ ਹੀ ਠੋਕਤੀ।
ਹੈਲੋ, ਹੈਲੋ, ਉਹ ਇਹ ਤੂੰ ਚੜੀ ਜਾਂਦਾ ਯਾਰ ਫਿਰ ਬਿਨਾਂ।
ਆ ਦੇਖ ਫਿਰ ਹੁਣ ਰੋਡ।